ਇਸ ਵਕਤ ਅਸੀਂ ਖੜੇ ਹੈਗੇ ਆ ਸਰਕਾਰੀ ਸਮਾਰਟ ਸਕੂਲ ਔੜ ਦੇ ਵਿੱਚ। ਇੱਥੇ ਦੇ ਬੱਚੇ ਜਿਹੜੇ ਆ ਖੇਡਾਂ ਖੇਡਣ ਜਾਂਦੇ ਨੇ, ਗੇਮਾਂ ਖੇਡਦੇ ਨੇ ਔਰ ਅੱਜ ਖੇਡ ਕੇ ਆਏ ਨੇ। ਇਹਨਾਂ ਤੋਂ ਜਾਣਦੇ ਆ ਕਿ ਕੀ ਗੇਮ ਖੇਡ ਕੇ ਆਏ ਆ, ਜਿੱਤ ਕੇ ਵੀ ਆਏ ਨੇ ਕਿ ਨਹੀਂ। ਬੜੀਆਂ ਵਧੀਆ ਜਿਹੜੀਆਂ ਵਰਦੀਆਂ ਇਹਨਾਂ ਨੇ ਪਾਈਆਂ ਹੋਈਆਂ, ਟਰੋਫੀ ਜਿਹੜੀ ਆ ਉਹ ਤੁਸੀਂ ਇਹਨਾਂ ਦੇ ਹੱਥ ਵਿੱਚ ਦੇਖ ਪਾ ਰਹੇ ਹੋ ਔਰ ਆ ਤੁਸੀਂ ਦੇਖ ਸਕਦੇ ਆ ਟਰੋਫੀ ਜਿੱਤ ਕੇ ਆਏ ਨੇ। ਔਰ ਇਹ ਜਿਹੜਾ ਨਾਮ ਹੈ ਉੱਪਰ ਲਿਖਿਆ ਹੋਇਆ ਉਨੱਤੀਵੀਆਂ ਜ਼ਿਲ੍ਹਾ ਪ੍ਰਾਇਮਰੀ ਸਕੂਲ ਖੇਡਾਂ ਵੀਹ ਸੌ ਪੱਚੀ ਛੱਬੀ ਫੁੱਟਬਾਲ ਲੜਕੀਆਂ। ਔਰ ਪਹਿਲਾ ਨਾਮ ਲੈ ਕੇ ਆਏ ਆ, ਪਹਿਲਾ ਨਾਮ ਲੈ ਕੇ ਆਏ ਆ।
ਜੀ ਹਾਂਜੀ।
ਔਰ ਇਹਨਾਂ ਦੇ ਜੋ ਟੀਚਰ ਨੇ ਸਹਿ- ਉਹਨਾਂ ਨਾਲ ਵੀ ਇਸ ਵਕਤ ਅਸੀਂ ਗੱਲ ਕਰਦੇ ਹਾਂ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਦੀਪ ਕੌਰ।
ਇਹ ਕਿਹੜੇ ਸਕੂਲ ਹੈਗਾ ਆਪਣੇ ਇਹ ਜਿਹੜਾ?
ਇਹ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਔੜ ਹੈ।
ਔੜ ਹੈਗਾ।
ਹਾਂਜੀ।
ਇਹਨਾਂ ਦੀ ਕੀ ਗੇਮ ਸੀਗੀ, ਜਰਾ ਥੋੜ੍ਹੀ ਜਿਹੀ ਦੱਸੋਗੇ?
ਇਹਨਾਂ ਦਾ ਮੈਚ ਹੋਇਆ ਸੀ ਪਹਿਲਾਂ, ਇਹਨਾਂ ਦਾ ਇੱਕ ਮੈਚ ਹੋਇਆ ਸੀ ਸੈਮੀ ਫਾਈਨਲ ਵਾਲਾ, ਕਿਉਂਕਿ ਦੋ ਟੀਮਾਂ ਨਹੀਂ ਆਈਆਂ ਸੀਗੀਆਂ।
ਅੱਛਾ ਜੀ।
ਸਾਡਾ ਪਹਿਲਾ ਮੈਚ ਹੋਇਆ ਸੀਗਾ, ਉਹ ਹੋਇਆ ਸੀ ਸਾਡਾ ਸੜੋਆ ਬਲੋਕ ਨਾਲ ਮੁਕੰਦਪੁਰ ਵਿਖੇ।
ਕਿਹੜੀ ਜਗ੍ਹਾ? ਅੱਛਾ ਜੀ।
ਹਾਂਜੀ, ਉਹਨਾਂ ਨੂੰ ਇਹਨਾਂ ਨੇ ਪਹਿਲਾਂ ਹਰਾਇਆ ਸੀ ਦੋ ਜ਼ੀਰੋ ਨਾਲ।
ਠੀਕ ਆ।
ਉਸ ਤੋਂ ਬਾਅਦ ਇਹਨਾਂ ਨੇ ਫਿਰ ਇਹਨਾਂ ਦਾ ਜਦੋਂ ਫਾਈਨਲ ਮੈਚ ਹੋਇਆ, ਉੱਥੋਂ ਦੀ ਹੀ ਟੀਮ ਸੀ ਮੁਕੰਦਪੁਰ ਦੀ, ਉਹ ਬਹੁਤ ਵਧੀਆ ਪਲੇਅਰ ਸੀਗੇ, ਉਹਨਾਂ ਨੂੰ ਹਰਾ ਕੇ ਇਹ ਹੁਣ ਸਟੇਟ ਵਿੱਚ ਪਹੁੰਚੇ ਆ।
ਅੱਛਾ ਜੀ। ਅੱਛਾ, ਉਹਨਾਂ ਨੂੰ ਵੀ ਹਰਾਤਾ ਇਹਨਾਂ ਨੇ।
ਹਾਂਜੀ, ਉੱਥੇ ਇਹਨਾਂ ਦਾ ਮੈਚ ਹੋਇਆ ਦੋ ਇੱਕ ਨਾਲ।
ਅੱਛਾ, ਮੈਚ ਕਾਹਦਾ ਸੀ ਇਹ?
ਫੁੱਟਬਾਲ ਦਾ ਮੈਚ ਹੋਇਆ ਸੀ ਇਹਨਾਂ ਦਾ।
ਫੁੱਟਬਾਲ ਦਾ ਮੈਚ ਸੀਗਾ ਇਹਨਾਂ ਦਾ।
ਹਾਂਜੀ ਹਾਂਜੀ।
ਤੇ ਕਿੰਨੀ ਕੁ ਖੁਸ਼ੀ ਹੋਈ ਹੈਗੀ ਆ ਜਦੋਂ ਇਹ ਦੇਖੋ ਬੱਚੇ ਹੈਗੇ ਆ, ਟਰੋਫੀ ਇੱਕ ਕਿਸਮ ਦਾ ਜਿੱਥੇ ਬੱਚਿਆਂ ਦਾ ਨਾਮ ਆ ਉਹ ਤੇ ਹੈ, ਪਰ ਸਕੂਲ ਦਾ ਨਾਮ ਸਾਰਿਆਂ ਤੋਂ ਵੱਡਾ ਹੁੰਦਾ ਆ।
ਹਾਂਜੀ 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 ਸਾਨੂੰ ਬਹੁਤ ਵਧੀਆ, ਬਹੁਤ ਖੁਸ਼ੀ ਹੋਈ ਹੈ ਸਾਨੂੰ ਵੀ ਸਾਡੇ ਪਿੰਡ ਦਾ ਨਾਮ ਹੋਇਆ ਹੈ, ਸਾਡੇ ਸਕੂਲ ਦਾ ਨਾਮ ਹੋਇਆ, ਸਾਡੀ ਬੱਚਿਆਂ ਦਾ ਅੱਗੇ ਜਾ ਕੇ ਨਾਮ ਹੋਊਗਾ।
ਬੱਚਿਆਂ ਦਾ ਨਾਮ ਹੋਏਗਾ।
ਹਾਂਜੀ।
ਗੁੱਡੀ, ਤੁਹਾਡਾ ਕੀ ਨਾਮ ਆ?
ਲਵਲੀਨ।
ਨਮਨੀਨ?
ਲਵਲੀਨ।
ਲਵਲੀਨ, ਕਿਹੜੀ ਜਗ੍ਹਾ ਤੋਂ?
ਔੜ ਤੋਂ।
ਔਰ ਤੋਂ ਕਿਹੜਾ? ਅੱਛਾ, ਤੁਸੀਂ ਮੈਡਲ ਦਿਖਾਓ। ਅੱਛਾ, ਤੋ ਇਹ ਮੈਡਲ ਇੱਧਰ ਹੈਗੇ ਆ। ਤੁਹਾਡਾ ਕੀ ਨਾਮ ਆ?
ਪ੍ਰਿਯਾਂਸ਼ੂ।
ਪ੍ਰਿਆਂਸ਼ੂ। ਤੁਹਾਡਾ?
ਭਵਦੀਪ ਕੌਰ।
ਕੀ?
ਭਵਦੀਪ।
ਅੱਛਾ, ਤੁਹਾਡਾ?
ਮੀਨਾਕਸ਼ੀ।
ਮੀਨਾਕਸ਼ੀ।
ਪਾਇਲ।
ਹੈ?
ਪਾਇਲ। ਆਸਥਾ।
ਆਸਥਾ। ਆਸਥਾ ਪੂਰੀ ਰੱਖੀ ਸੀਗੀ ਵੀ ਅਸੀਂ ਜਿੱਤ ਕੇ ਹੀ ਆਣਾ, ਹਨਾ? ਔਰ ਇਹ ਬੱਚੇ ਦੇਖ ਸਕਦੇ ਆ। ਕਿੰਨੀ ਕੁ ਖੁਸ਼ੀ ਹੋਈ ਤੁਹਾਨੂੰ ਬੱਚਿਓ?
ਬਹੁਤ।
ਅੱਛਾ, ਅੱਗੇ ਤੋਂ ਤੁਸੀਂ ਇੱਦਾਂ ਹੀ ਖੇਡਾਂ ਖੇਡੋਗੇ?
ਜੀ ਹਾਂਜੀ।
ਦੇਖ ਲਓ, ਪਤਾ ਕੀ ਹੈਗਾ, ਮੈਂ ਤੁਹਾਨੂੰ ਦੱਸਦਾ, ਜਿਹੜੇ ਬੱਚੇ ਨਾ ਇੱਦਾਂ ਗੇਮਾਂ ਖੇਡਦੇ ਆ, ਖੇਡਦੇ ਰਹਿਣ ਅੱਗੇ ਤੱਕ ਵੀ, ਹਟਣ ਨਾ, ਉਹਨਾਂ ਨੂੰ ਨੌਕਰੀਆਂ ਵੀ ਮਿਲਦੀਆਂ ਆ, ਕਈ ਬਾਹਰ ਵੀ ਚਲੇ ਜਾਂਦੇ ਆ। ਹੁਣ ਫਿਰ ਮਿਹਨਤ ਪੂਰੀ ਕਰੋਗੇ?
ਜੀ ਹਾਂਜੀ।
ਅੱਛਾ, ਇਸ ਤੋਂ ਪਹਿਲਾਂ ਕਿੰਨੀ ਕੁ ਮਿਹਨਤ ਕੀਤੀ ਆ?
ਜੀ ਬਹੁਤ।
ਬਹੁਤ ਮਿਹਨਤ ਦਾ ਫਲ ਹੀ ਇਹ ਆਇਆ ਕਿ ਤੁਸੀਂ ਜਿਹੜੀ ਆ ਕਿ ਇਹ ਟਰੋਫੀ ਲੈ ਕੇ ਆਏ ਆ। ਇਹ ਬੱਚੇ ਤੁਸੀਂ ਦੇਖ ਪਾ ਰਹੇ ਹੋ ਕਿ ਮੈਨੂੰ ਇੱਥੋਂ ਟੀਚਰ ਮੈਡਮ ਦਾ ਫੋਨ ਆਇਆ ਸੀ ਕਿ ਸਾਡੇ ਸਕੂਲ ਦੇ ਬੱਚੇ ਜਿਹੜੇ ਆ ਕਿ ਉਹ ਜਿੱਤ ਕੇ ਆਏ ਹੈਗੇ ਆ, ਇਸ ਕਰਕੇ ਆਪਣੇ ਚੈਨਲ 'ਤੇ ਨਿਊਜ਼ ਚਲਾਓ। ਸੋ ਇਹ ਨਿਊਜ਼ ਜਿਹੜੀ ਹੈਗੀ ਆ, ਮੈਨੂੰ ਵੀ ਬੇਹੱਦ ਖੁਸ਼ੀ ਹੁੰਦੀ ਆ ਕਿ ਸਾਡੇ ਇੱਕ ਪੜੋਸ ਦੀ ਲੜਕੀ ਜਿਹੜੀ ਆ ਗਵਾਂਢੀਆਂ ਦੀ, ਔਰ ਸੁਨੀਤਾ ਇਹਦੀ ਇਹਨਾਂ ਦੀ ਮੰਮੀ ਦਾ ਨਾਮ ਆ, ਸਾਡੇ ਗਵਾਂਢੀ ਨੇ। ਜਦੋਂ ਗਵਾਂਢੀ ਵੀ ਜਿੱਤਦੇ ਨੇ ਤੇ ਸਮਝੋ ਪਿੰਡ ਜਿੱਤਦਾ ਹੈ। ਸੋ Nawanshahr Doaba YouTube channel ਤੋਂ ਚੀਫ ਐਡੀਟਰ ਕੈਂਥ ਗਰਚਾ ਦੀ ਵਿਸ਼ੇਸ਼ ਰਿਪੋਰਟ। ਸਰਵਾਈਕਲ ਦੇ ਦਰਦ ਲਈ ਸਿੱਧ ਕੀਤਾ ਗਿਆ ਧਾਗਾ ਪਾਓ। ਫੀਸ ਤੁਸੀਂ ਸ਼ਰਧਾ ਅਨੁਸਾਰ ਦੇ ਕੇ ਸਰਵਾਈਕਲ ਤੋਂ ਛੁਟਕਾਰਾ ਪਾ ਸਕਦੇ ਹੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ, ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।